ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਚੈਨਲ ਦੇਖ ਰਹੇ ਸਾਰੇ ਹੀ ਪਿਆਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮਾ ਅਲੈਕਮ। ਅਸੀਂ Indian parents in Adelaide group ਵੱਲੋਂ ਜੋ ਮਹੀਨੇਵਾਰ ਪ੍ਰੋਗਰਾਮ ਕਰਦੇ ਆਏ ਹਾਂ, ਅੱਜ ਅਸੀਂ ਉਹ ਪ੍ਰੋਗਰਾਮ ਗਾਜਾ ਹਾਲ ਦੇ ਵਿੱਚ ਇਹ ਪ੍ਰੋਗਰਾਮ ਕਰਾਇਆ ਗਿਆ, ਜਿਸ ਦੇ ਵਿੱਚ ਸਪੈਸ਼ਲ ਤੌਰ ਤੇ ਪੀਟੀਸੀ ਨਿਊਜ਼ ਵਾਲੇ ਦਲਜੀਤ ਸਿੰਘ ਬਖਸ਼ੀ ਜੀ ਪਹੁੰਚੇ ਅਤੇ ਸਾਡੇ ਵਿੱਚ ਕੇਡੀ ਸਿੰਘ ਪਹੁੰਚੇ, ਜਿਹੜੇ ਕਿ ਇੱਥੇ ਐਡੀਲੇਡ ਵਿਖੇ ਆਪਣਾ ਹਰਭਜਨ ਮਾਨ ਦਾ ਸ਼ੋਅ ਕਰਾ ਰਹੇ ਹਨ। ਉਹਨਾਂ ਦਾ ਇਹ ਸਪਾਂਸਰ ਹਨ ਅਤੇ ਉਹਨਾਂ ਨੇ ਸਾਡੇ ਗਰੁੱਪ ਨੂੰ ਚਾਹ ਪਾਣੀ ਦੀ ਜੋ ਸੇਵਾ ਕੀਤੀ ਅਤੇ ਟਿਕਟਾਂ ਦੇ ਕੰਸੈਸ਼ਨ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਸਾਨੂੰ ਸਾਰੇ ਜਿੰਨੇ ਵੀ ਸਾਡੇ ਦਰਸ਼ਕ ਸੀ, ਸਾਰਿਆਂ ਨੇ ਖੂਬ ਇਸ ਪ੍ਰੋਗਰਾਮ ਦਾ ਮਜ਼ਾ ਲਿਆ, ਜਿਹਦੇ ਵਿੱਚ ਹਰਭਜਨ ਮਾਨ ਦੇ ਗਾਣੇ ਗਾ ਕੇ ਅਤੇ ਭੰਗੜੇ ਗਿੱਧੇ ਪਾ ਕੇ ਅਤੇ ਪ੍ਰੋਗਰਾਮ ਨੂੰ ਹੋਰ ਰੰਗ ਲਾਏ ਗਏ। ਅਤੇ ਇਸ ਵਿੱਚ ਹੋਰ ਸਾਰੇ ਸਾਡੇ ਜਿੰਨੇ ਵੀ ਕਲਾਕਾਰ ਸੀਗੇ, ਉਹਨਾਂ ਨੇ ਗਾ ਕੇ ਆਪਦੀਆਂ ਕੋਈ ਕਵਿਤਾ ਬੋਲੀਆਂ, ਕਿਸੇ ਨੇ ਕੋਈ ਗਾਣਾ ਗਾਇਆ ਅਤੇ ਸਾਰਿਆਂ ਨੇ ਹੀ ਇਹਦੇ ਵਿੱਚ ਖੂਬ ਆਪਦਾ ਯੋਗਦਾਨ ਪਾ ਕੇ ਇਸ ਪ੍ਰੋਗਰਾਮ ਨੂੰ ਸਫਲ ਬਣਾਇਆ। ਅਤੇ ਅਸੀਂ ਧੰਨਵਾਦੀ ਹਾਂ ਕੇ ਡੀ ਸਿੰਘ ਅਤੇ ਮਿਸ ਆਰਤੀ, ਜਿਹੜੇ ਕਿ ਇਸ ਪ੍ਰੋਗਰਾਮ ਦੇ ਵਿੱਚ ਸਪੈਸ਼ਲ ਸਾਡੇ ਵਿੱਚ ਪਹੁੰਚੇ ਹੈ, ਅਤੇ ਦਲਜੀਤ ਸਿੰਘ ਬਖਸ਼ੀ ਨੂੰ ਵੀ ਇੱਥੇ ਆਉਣ 'ਤੇ ਅਸੀਂ ਜੀ ਆਇਆਂ ਕਹਿੰਦੇ ਹਾਂ ਅਤੇ ਬਹੁਤ ਬਹੁਤ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਪ੍ਰੋਗਰਾਮ ਹੁਣ ਦੇਖੋ ਜੀ।
ਜਿਹੜੇ ਕਿ ਇੱਥੇ ਸਾਨੂੰ ਹਰਭਜਨ ਮਾਨ ਦੇ ਸ਼ੋਅ ਬਾਰੇ ਅ, ਜਾਣਕਾਰੀ ਦੇਣਗੇ ਤੇ ਸਾਨੂੰ ਟਿਕਟਾਂ ਦੇ ਵਿੱਚ ਡਿਸਕਾਊਂਟ ਦੇਣ ਬਾਰੇ ਵੀ ਜਾਣਕਾਰੀ ਦੇਣਗੇ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹਨਾਂ ਵੱਲੋਂ ਚਾਹ ਪਾਣੀ ਦਾ ਜਿਹੜੀ ਸੇਵਾ ਇਹਨਾਂ ਵੱਲੋਂ ਆਈ ਹੈ ਜੀ ਸਾਰੀ। ਇਹਨਾਂ ਨੇ ਸਾਡਾ ਪ੍ਰੋਗਰਾਮ ਅੱਜ ਸਪਾਂਸਰ ਕੀਤਾ ਹੈ ਤੇ ਇਹਨਾਂ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਤੇ ਇਹਨਾਂ ਦੇ ਨਾਂ ਤੇ ਇੱਕ ਤਾੜੀ ਮਾਰਦੇ ਹਾਂ।
ਇਹਨਾਂ ਵੱਲੋਂ ਆਇਆ ਜੀ ਤੇ ਇਹਨਾਂ ਦੇ ਅਸੀਂ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਹਾਂਜੀ।
ਹੈਲੋ, ਵੀ ਆਪਾਂ ਇਹ ਹਾਲ ਹਾਇਰ ਕੀਤਾ ਹੈ ਇਹ, ਔਰ ਅਸੀਂ ਚਾਹੁੰਦੇ ਹਰ ਵਾਰ ਆਪਾਂ ਇਹ ਹਾਲ ਹਾਇਰ ਕਰਿਆ ਕਰੀਏ। ਇੱਕ ਤਾਂ ਸਾਰਿਆਂ ਨੂੰ ਇੱਥੇ ਆਉਣਾ ਬੜਾ ਸੌਖਾ ਹੈ। ਗਰਮੀਆਂ ਵਿੱਚ ਤਾਂ ਗਰਮੀ ਹੋਊਗੀ, ਇੱਥੇ ਏਸੀ ਚੱਲੂਗਾ। ਅੱਜ ਹੀਟ ਆਪਾਂ ਨੂੰ ਕਹਿ ਨਹੀਂ ਤੋਂ ਔਨ ਕਰ ਦੇਣੀ ਸੀ ਉਹਨਾਂ ਨੇ। ਨੰਬਰ ਦੋ, ਸਾਡੇ ਵਿੱਚ ਕੇਡੀ ਸਿੰਘ ਜੀ, ਬਖਸ਼ੀ ਜੀ, they are our guest and they have uh, all our tea and all from their side. ਸੋ ਮੈਂ ਇਹੀ ਕਹਿੰਦਾ ਵੀ ਆਪਾਂ ਇੰਡੀਆ ਦਾ ਰਹਿਣਾ ਹੀ ਰਹਿਣਾ ਹੈ। ਆਪਾਂ ਆਸਟ੍ਰੇਲੀਆ ਬੱਚਿਆਂ ਕੋਲੇ ਆਉਂਦੇ ਹਾਂ, ਆਪਾਂ ਇੱਥੋਂ ਦੀਆਂ ਵੀ ਕੁਝ ਗੱਲਾਂ ਸਿੱਖੀਏ। ਐਟਲੀਸਟ ਹੁਣ ਇੱਥੇ ਆਪਾਂ ਨੂੰ ਵਾਸ਼ਰੂਮ ਦੀ ਉੱਥੇ ਬੜੀ ਪ੍ਰੋਬਲਮ ਹੁੰਦੀ ਸੀਗੀ, ਇੱਥੇ ਆਪਾਂ ਨੇੜੇ ਜੋ ਮਰਜ਼ੀ ਉੱਠ ਕੇ ਜਾ ਸਕਦੇ ਹਾਂ। ਔਰ ਆਪਾਂ ਟਾਈਮ ਦੇ ਬਹੁਤ ਪਾਬੰਦ ਰਹੀਏ ਇੱਥੇ ਆ ਕੇ। ਜੇ ਆਪਾਂ ਦੋ ਤੀਹ ਹੈ ਤਾਂ ਦੋ ਤੀਹ ਸਟਾਰਟ ਕਰੀਏ, ਚਾਰ ਤੀਹ ਫਿਨਿਸ਼ ਕਰੀਏ, ਕਿਉਂਕਿ ਆਪਾਂ ਪੇਡ ਹੈ। ਇਹ ਆਸਟ੍ਰੇਲੀਆ ਦਾ ਹਰ ਚੀਜ਼ ਪੇਡ ਹੈ ਜੀ ਇੱਥੇ। They speak with dollar. If you throw the, if you give the dollar, they speak it. ਸੋ ਬਾਕੀ ਮੈਂ ਬੜਾ ਟਾਈਮ ਥੋੜਾ ਲੈਣਾ ਨਹੀਂਗਾ। ਕੇਡੀ ਸਿੰਘ ਜੀ ਦਾ, ਮੈਡਮ ਆਰਤੀ ਐਂਡ ਮਿਸਟਰ ਬਖਸ਼ੀ ਸਿੰਘ ਬਖਸ਼ੀ।
बहुत कुछ दिया है, तेरा शुक्रिया है, तेरा शुक्रिया है। मुझे तूने बाबा बहुत कुछ दिया है, तेरा शुक्रिया है, तेरा शुक्रिया है। लिया कुछ नहीं, बस दिया ही दिया है, तेरा शुक्रिया है, तेरा शुक्रिया है। मुझे।
ਹਰਭਜਨ ਮਾਨ ਦੇ ਗਾਣੇ ਦੀਆਂ, ਠੀਕ ਹੈ, ਨਾਲ ਥੋੜ੍ਹਾ ਜਿਹਾ ਐਕਸ਼ਨ ਕਰ ਲਓ ਤਾਂ ਹੋਰ ਵੀ ਚੰਗਾ। ਤੇ ਬਟ ਸਿਰਫ ਗਾਣੇ ਦੋ ਲਾ- ਦੋ ਲਾਈਨਾਂ ਗਾਣੀਆਂ ਨੇ, ਚਾਰ ਗਾ ਲਓ, ਕੋਈ ਗੱਲ ਨਹੀਂ। ਤੇ ਜੋ ਵੀ ਬੈਸਟ ਉਹਦੇ ਵਿੱਚੋਂ ਸਿੰਗਰ ਹੋਏਗਾ, ਉਹਨਾਂ ਲਈ ਮੇਰੇ ਵੱਲੋਂ ਹਰਭਜਨ ਮਾਨ ਸਾਹਿਬ ਦੇ ਸ਼ੋਅ ਦੀ ਦੋ ਟਿਕਟਾਂ ਹੈਗੀਆਂ ਨੇ ਜੀ। ਤੇ ਜੋ ਵੀ ਜਿੱਤੇਗਾ, ਉਹਨੂੰ ਮੈਂ ਉਸ ਵਕਤ ਪਹੁੰਚਾ ਦਵਾਂਗਾ ਉਹ ਟਿਕਟਾਂ। ਠੀਕ ਹੈ ਜੀ, ਚਲੋ ਜੀ ਸ਼ਰਮਾ ਜੀ, ਧੰਨਵਾਦ ਤੁਹਾਡਾ।
Thank you ਜੀ।
ਕਾਫਲੇ ਦੇ ਹੋ ਰਲ ਸੰਗ ਕਾਫਲੇ ਦੇ, ਛੇਤੀ ਬੰਨ ਮਿੱਤਰਾ ਕਾਫਿਰ, ਬਾਕੀ ਟਿਕਟਾਂ ਲੈਣ ਮੁਸਾਫਰ। ਹੈ ਸਿਗਨਲ ਹੋਇਆ ਵਾ, ਗਾਰਡ ਵਿਸਲਾਂ ਪਿਆ ਵਜਾਵੇ। ਹੋ ਹੈ ਸਿਗਨਲ ਹੋਇਆ ਵਾ, ਗਾਰਡ ਵਿਸਲਾਂ ਪਿਆ ਵਜਾਵੇ। ਜਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ, ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਉੱਥੇ ਅਸੀਂ ਪੰਜ ਦਿਨ ਡੀਜੇ ਤੇ, ਕੋਈ ਵਿਆਹ ਨਹੀਂ ਮੈਂ ਇੱਕ ਦਿਨ ਤੋਂ ਵੱਧ ਵੇਖਿਆ, ਪਰ ਉਹ ਵਿਆਹ ਅਸੀਂ ਪੰਜ ਦਿਨ ਉੱਥੇ ਹੀ ਡੀਜੇ ਤੇ ਨੱਚੀ ਗਏ। ਤੇ ਹਰਭਜਨ ਮਾਨ ਨਹੀਂ, ਇੰਨਾ ਨਹੀਂ ਸਾਨੂੰ।
ਤੇ ਸੁਣਾ ਦਿਓ ਸਰ। ਸਰ, ਉਹ ਸੁਣਾ ਦਿਓ ਇੱਕ। ਇੱਕ ਵਾਰੀ ਉਹ ਦੋ ਲਾਈਨਾਂ ਹੀ ਨੇ।
ਦੋ ਲਾਈਨਾਂ ਸਰ।
ਮੇਰੇ ਯਾਰ ਬਿਨਾ ਦਿਲ ਪਿਆ ਗੋਤੇ ਖਾਂਦਾ ਏ ਦਿਲਦਾਰ ਬਿਨਾ। ਸੁੰਨੀਆਂ ਸੁੰਨੀਆਂ ਗਲੀਆਂ ਨੀ ਓ ਮੇਰੇ ਯਾਰ ਬਿਨਾ, ਦਿਲ ਪਿਆ ਗੋਤੇ ਖਾਂਦਾ ਏ ਦਿਲਦਾਰ ਬਿਨਾ। ਜਿਸ ਦਿਨ ਦਾ ਉਹ ਤੁਰ ਗਿਆ ਏਥੋਂ ਮੇਰਾ ਜੀ ਨਹੀਂ ਲੱਗਦਾ, ਸਾਵਣ ਵਾਂਗੂ ਅੱਖੀਆਂ ਵਿੱਚੋਂ ਪਾਣੀ ਛਮ ਛਮ ਵਗਦਾ। ਜਿਸ ਦਿਨ ਦਾ ਉਹ ਤੁਰ ਗਿਆ ਏਥੋਂ ਮੇਰਾ ਜੀ ਨਹੀਂ ਲੱਗਦਾ, ਸਾਵਣ ਵਾਂਗੂ ਅੱਖੀਆਂ ਵਿੱਚੋਂ ਪਾਣੀ ਛਮ ਛਮ ਵਗਦਾ। ਸੀਨਾ ਸੁੱਕਦਾ ਜਾਵੇ ਨੀ ਉਸ ਦੇ ਪਿਆਰ ਬਿਨਾ, ਦਿਲ ਪਿਆ ਗੋਤੇ ਖਾਂਦਾ ਏ ਦਿਲਦਾਰ ਬਿਨਾ।
ਠੰਡੀਆਂ ਛਾਵਾਂ ਹੁੰਦੀਆਂ, ਸਾਰਾ ਆਲਮ ਕਹਿੰਦਾ, ਬਾਬਲ ਹੁੰਦਿਆਂ ਬੇਪਰਵਾਹੀਆਂ, ਰੱਬ ਯਾਦ ਨਾ ਰਹਿੰਦਾ। ਬਾਬਲ ਹੁੰਦਿਆਂ ਬੇ ਕੋਈ ਹੋਰ ਨਾ ਰਿਸ਼ਤੇ ਨਾਤੇ, ਰੰਗ ਨਹੀਂ ਲੱਭਣੇ ਬੀਬਾ ਹੁਸਨ ਜਵਾਨੀ ਤੇ ਮਾਪੇ, ਤਿੰਨ ਰੰਗ ਨਹੀਂ ਲੱਭਣੇ ਤੈਨੂੰ ਹੁਸਨ ਜਵਾਨੀ ਤੇ ਮਾਪੇ।
ਆਓ ਦੋਸਤੋ ਸੱਚ ਸੁਣਾਵਾਂ, ਫਰਕ ਆਸਟ੍ਰੇਲੀਆ ਇੰਡੀਆ ਦਾ। ਆਓ ਦੋਸਤੋ ਸੱਚ ਸੁਣਾਵਾਂ, ਮੈਂ ਜੋ ਦੇਖਿਆ ਉਹੀ ਲਿਖਿਆ, ਤੁਸੀਂ ਵੀ ਸੁਣ ਲਓ ਧਿਆਨ ਲਗਾ ਕੇ। ਰੱਖਾਂ ਨਾ ਮੈਂ ਫਰਕ ਭੋਰਾ ਵੀ, ਲੱਗੀਆਂ ਕੌਮੇ ਬਿੰਦੀਆਂ ਦਾ। ਆਓ ਦੋਸਤੋ ਸੱਚ ਸੁਣਾਵਾਂ, ਫਰਕ ਆਸਟ੍ਰੇਲੀਆ ਇੰਡੀਆ ਦਾ। ਆਓ ਦੋਸਤੋ ਸੱਚ ਸੁਣਾਵਾਂ, ਫਰਕ ਆਸਟ੍ਰੇਲੀਆ ਇੰਡੀਆ ਦਾ।
ਖੁਦਾਈ ਮਾਰ ਗਈ ਲੋਰੀ ਕੇ ਪਟਾਕਾ ਮਾਰ ਗਈ, ਗੱਲਾਂ ਗੋਰੀਆਂ ਦੇ ਵਿੱਚ ਟੋਏ, ਅਸੀਂ ਮਰ ਗਏ ਨੀ ਓਏ ਹੋਏ।
मेरे हार्ट के बहुत क्लोज है क्योंकि मेरी बेटी जो है आ, ये थोड़ा सा लेट हुई थी and like we are very thankful to God. और मैं जब भी ये सुनती हूँ I get emotional. Right.
ਨਿੱਕੇ ਨਿੱਕੇ ਪੱਬ ਜਦੋਂ ਚੱਕਦੀ ਨੂੰ ਵੇਖਦਾ, ਆਰੇ ਮੁੱਲ ਦਾ ਤੇ ਵੀ ਦੇਣ ਵਾਸਤੇ, ਸ਼ੁਕਰਾਨਾ ਰੱਬਾ ਤੇਰਾ ਧੀ ਦੇਣ ਵਾਸਤੇ, ਸ਼ੁਕਰਾਨਾ ਰੱਬਾ ਤੇਰਾ ਧੀ ਦੇਣ ਵਾਸਤੇ।
Thank you.
Harbhajan ਮਾਨ ਨਾਲ ਮਿਲਦੀ ਹੈ, ਉਹਨਾਂ ਦੀਆਂ ਗੱਲਾਂ ਦੇ ਵਿੱਚ ਵੀ ਟੋਏ ਹੈ। ਹਾਂਜੀ, ਤੇ ਜਿਨ੍ਹਾਂ ਨੂੰ ਇਹਨਾਂ ਨੇ ਟਿਕਟਾਂ ਅਨਾਉਂਸ ਕੀਤੀਆਂ, ਮੈਂ ਬੇਨਤੀ ਕਰਦਾ ਵੀ ਉਹਨਾਂ ਨੂੰ ਬਾਹਲੇ ਉੱਚੇ ਥਾਂ ਨਾਲ ਟਿਕਟਾਂ ਦਿਓ, ਥੱਲੇ ਅਗਲੀਆਂ ਜਿੱਥੋਂ ਦੇ ਦਿਓ, ਤੇ ਤਾਂ ਕਿ ਚੜ੍ਹਨਾ ਉਤਰਨਾ ਪੌੜੀਆਂ ਤੇ।
ਆਵਾਜ਼ ਨਹੀਂ ਆ ਰਹੀ। ਚਲੋ ਆਈ ਆ ਜਾਓ, ਤੁਹਾਡੀ ਆਵਾਜ਼ ਨਹੀਂ ਆ ਰਹੀ। ਆਈ ਬਹੁਤ ਆਵਾਜ਼।
ਬਾਪ ਮੇਰੇ ਨੇ ਬੰਨ ਸਹੇਲਿਆ ਬੰਨ ਸਹੇਲਿਆ ਕਾਲਾ ਜੀ, ਆਉਣ ਦੁਨੀਆ ਮਾਲ ਮੇਰੇ, ਆਉਣ ਦੁਨੀਆ ਮਾਲ ਮੇਰੇ, ਆਉਂਦੇ ਦੇ ਘਰ ਵਾਲਾ ਨੀ ਤਵੀ ਪਾਈ ਆ ਕਬਜ਼ਾਂ ਦੀ, ਤਵੀ ਪਾਈ ਆ ਕਬਜ਼ਾਂ ਦੀ, ਆਵਾਂ ਵਿੱਚ ਸਾਰਾ ਦੇ ਪਤਲੇ ਨੂੰ, ਜਲਦੀ ਕਰਾਵਾਂ ਦੇ ਪਤਲੇ ਨੂੰ।
ਜਿੰਦ ਮਾਈ ਬਾਗ ਤੇਰੇ, ਜਿੰਦ ਮਾਈ ਬਾਗ ਤੇਰੇ, ਕੁਮਲਾਈਆਂ ਤੇਰੀਆਂ ਲਾਡਲੀਆਂ, ਤੇਰੀਆਂ ਲਾਡਲੀਆਂ, ਪਰਜਾਈਆਂ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ, ਮੇਰੇ ਢੋਲ ਤੇਰੇ ਮਿੱਠੜੇ ਨੀ ਓਏ, ਤੇਰੇ ਮਿੱਠੜੇ ਨੀ ਲੱਗਦੇ।
ਬੱਲੇ। ਓਹੇ।